ਤੇ ਅਸੀਂ ਗਣੇਸ਼ ਵਿਸਰਜਨ ਤੇ ਪਹੁੰਚੇ ਹੋਏ ਹਾਂ ਬਠਿੰਡਾ ਦੇ ਕਨਾਲ ਨਹਿਰ, ਸਰਹਿੰਦ ਨਹਿਰ ਤੇ, ਕਿਉਂਕਿ ਇਹ ਨਹਿਰ ਦਾ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਤੇ ਇੱਥੇ ਭੀੜ ਬਹੁਤ ਜ਼ਿਆਦਾ ਹੁੰਦੀ ਹੈ। ਥੋੜ੍ਹੀ ਜਿਹਾ ਕਈ ਵਾਰ ਘਟਨਾਵਾਂ ਹੋਣ ਦਾ ਵੀ, ਸੱਟਾਂ ਲੱਗਣ ਦਾ ਵੀ ਡਰ ਰਹਿੰਦਾ। ਤੇ ਇਹਦੇ ਚੱਲਦੇ ਇੱਕ ਡਿਸਪੈਂਸਰੀ ਲਗਾਈ ਹੈ ਹੈਲਪ ਫॉर ਨੀਡੀ ਫਾਊਂਡੇਸ਼ਨ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਇਹਨਾਂ ਦੇ ਇੰਤਜ਼ਾਮ ਹੈਗੇ ਆ। ਅਹ ਗੱਲਬਾਤ ਤੁਸੀਂ ਕਰੋਗੇ? ਆ ਜਾਓ ਜੀ, ਆ ਜਾਓ, ਆ ਜਾਓ। ਸਭ ਤੋਂ ਪਹਿਲਾਂ ਤੁਹਾਨੂੰ ਗਣੇਸ਼ ਵਿਸਰਜਨ ਦੀਆਂ ਸਭ ਤੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਸਾਡੇ ਵੱਲੋਂ ਵੀ ਜੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੈ ਇੰਨੇ ਵਧੀਆ ਤਿਉਹਾਰ ਦੀਆਂ, ਤੇ ਇੰਨੇ ਕੁ ਰੌਣਕਾਂ ਦੇਖ ਕੇ ਕਾਫੀ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈ ਕਿ ਮਤਲਬ ਆਪਣੇ ਤਿਉਹਾਰ ਜਿਹੜੇ ਹੈਗੇ ਹੈ ਬਹੁਤ ਵਧੀਆ ਬਣਦੇ ਆ ਇੱਥੇ।
ਤੇ ਤੁਸੀਂ ਇੰਤਜ਼ਾਮ ਕੀ ਕੀ ਇੰਤਜ਼ਾਮ ਕੀਤੇ ਹੋਏ ਆ ਜੀ?
ਇਹ ਜੀ ਸਾਡੀ ਹੈਲਪ ਫॉर ਨੀਡੀ ਫਾਊਂਡੇਸ਼ਨ ਵੱਲੋਂ ਸਾਡੇ ਮੈਮ ਸਾਡੇ ਮੇਨ ਹੈਗੇ ਫਾਊਂਡਰ ਹੈਗੇ ਨੇ ਸਾਡੇ ਆਨੰਦ ਜੈਨ ਸਰ, ਤੇ ਸਾਡੀ ਸਾਰੀ ਟੀਮ ਹੈਗੀ ਹੈ। ਸਾਡੀ ਸਾਰੀ ਟੀਮ ਨੇ ਮਤਲਬ ਇੱਕ ਸਹੂਲਤ ਲਈ, ਇੱਕ ਸੇਵਾ ਲਈ ਮਤਲਬ ਇੰਨਾ ਕੁ ਵੱਡਾ ਮਤਲਬ ਅਸੀਂ ਸ- ਕੋਸ਼ਿਸ਼ ਕੀਤੀ ਤੇ ਸੋਚਿਆ ਵੀ ਕਿ ਮਤਲਬ ਆਪਣੀ ਇੱਕ ਫਸਟ ਏਡ ਦਾ ਆਪਾਂ ਇੱਕ ਲਗਾ ਸਕੀਏ। ਤੇ ਸਾਡੇ ਜਿਹੜੇ ਫਾਊਂਡਰ ਸਾਹਿਬ ਨੇ, ਇਹਨਾਂ ਨੇ ਮਤਲਬ ਅੱਗੇ ਸਾਨੂੰ ਇੰਨਾ ਕੁ ਸਾਨੂੰ ਮਤਲਬ ਮੋਟੀਵੇਟ ਕੀਤਾ ਕਿ ਮਤਲਬ ਅਸੀਂ ਇੰਨੀ ਕੁ ਚੀਜ਼ ਆਪਾਂ ਕਰ ਸਕੀਏ, ਕਿਉਂਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਅੱਜ ਕੱਲ੍ਹ ਇੰਨੀ ਕੁ ਜ਼ਿਆਦਾ ਭੀੜ ਹੋ ਜਾਂਦੀ ਹੈ ਤਿਉਹਾਰਾਂ ਦੇ ਵਿੱਚ, ਕਿਸੇ ਦੇ ਵੀ ਸੱਟ ਵ- ਵਗੈਰਾ ਲੱਗ ਜੇ ਜਾਂ ਕੁਝ ਵੀ ਹੋ ਜੇ ਤਾਂ ਉਹਦੇ ਵਿੱਚ ਆਪਣੀ ਜਿਹੜੀ ਪੂਰੀ ਟੀਮ ਹੈਗੀ ਹੈ, ਸਾਡੇ ਡਾਕਟਰ ਸਾਹਿਬ ਵੀ ਹੈਗੇ ਨੇ ਤੇ ਸਾਡੇ ਹਸਪੀਟਲ ਦੇ ਨਾਲ ਮਤਲਬ ਸਾਡੀ ਹਸਪੀਟਲ ਵੀ ਸਾਡਾ ਆਇਆ ਹੋਇਆ ਸਾਰਾ ਸਟਾਫ, ਤੇ ਨਾਲ ਆਪਾਂ ਐਂਬੂਲੈਂਸ ਦਾ ਵੀ ਅਰੇਂਜਮੈਂਟ ਕਰਵਾ ਰੱਖਿਆ ਇੱਥੇ ਕਿ ਮਤਲਬ ਜੇ ਕਿਸੇ ਵੀ ਐਮਰਜੈਂਸੀ ਦੇ ਵਿੱਚ ਲੋੜ ਪੈ ਜੇ ਤਾਂ ਮਤਲਬ ਸਾਰੀ ਟੀਮ ਸਾਡੀ ਮੌਕੇ ਤੇ ਪੂਰੀ ਖੜੀ ਹੈ ਕਿ ਮਤਲਬ ਆਪਾਂ ਉਸੇ ਟਾਈਮ ਹੀ ਆਪਾਂ ਮਤਲਬ ਸਾਰਾ ਰੈਸਕਿਊ ਵਗੈਰਾ ਹਰ ਇੱਕ ਚੀਜ਼ ਕਰ ਸਕੀਏ।
ਤਾਂ ਭੀੜ 'ਚ ਸੱਟਾਂ ਵੀ ਵੱਜਦੀਆਂ ਹੋਣਗੀਆਂ ਲੋਕਾਂ ਦੇ, ਕਈ ਵਾਰ ਘਟਨਾਵਾਂ ਹੋ ਜਾਂਦੀਆਂ। ਸੁਬਾਹ ਸੁਬਾਹ ਦਾ ਅੱਜ ਕੋਈ ਦੇਖਣ ਨੂੰ ਮਿਲੀ ਇਸ ਤਰ੍ਹਾਂ ਦੀ ਘਟਨਾ?
ਅ, ਸਰ ਸਵੇਰ ਦੇ ਘੱਟੋ ਘੱਟ ਅਸੀਂ ਪੱਚੀ ਪੇਸ਼ੈਂਟ, ਪੱਚੀ ਤੋਂ ਛੱਬੀ ਪੇਸ਼ੈਂਟ ਅਸੀਂ ਮਤਲਬ ਪੱਟੀਆਂ ਵਗੈਰਾ ਕਰ ਚੁੱਕੇ ਹਾਂ, ਜਿਨ੍ਹਾਂ ਦੇ ਮਤਲਬ ਕਿਸੇ ਦੇ ਕੱਚ ਵੱਜਿਆ ਹੋਇਆ ਸੀਗਾ, ਕਿਸੇ ਦੇ ਝਰੀਟਾਂ ਵੱਜ ਗਈਆਂ, ਕਿਸੇ ਦਾ ਮਾਸ ਹੀ ਲਿਆ ਹੋਇਆ ਸੀਗਾ, ਕਿਉਂਕਿ ਪਾਣੀ ਦੇ ਅੰਦਰ ਕੀ ਕੁਛ ਹੈ ਆਪਾਂ ਨੂੰ ਪਤਾ ਨਹੀਂ। ਕਈ ਤਾਂ ਸਾਡੇ ਜਿਹੜੇ ਤੈਰਾਕੂ ਹੈਗੇ ਨੇ, ਜਿਹੜੇ ਵਿਸਰਜਨ ਕਰਾਉਂਦੇ ਨੇ, ਉਹਨਾਂ ਦੇ ਵੀ ਕਾਫੀ ਜ਼ਿਆਦਾ ਲੋਕਾਂ ਦੇ ਸੱਟਾਂ ਵੱਜੀਆਂ।
ਅੱਛਾ।
ਤੇ ਫਿਰ ਸਾਰੀ ਮਰਹਮ ਪੱਟੀ ਆਪਣੇ ਸਾਰੀ ਟੀਮ ਇੱਥੇ ਅਵੇਲੇਬਲ ਹੈ, ਤੁਸੀਂ ਦੇਖ ਸਕਦੇ ਹੋ ਕਿ ਸਾਰੀ ਮਤਲਬ ਆਪਾਂ ਮੈਡੀਸਨਸ ਵਗੈਰਾ ਹਰ ਇੱਕ ਚੀਜ਼ ਇੱਥੇ ਮੌਕੇ ਤੇ ਤੈਨਾਤ ਕਰ ਰੱਖੀ ਹੈ।
ਠੀਕ ਹੈ। ਤੇ ਜਿਹੜੇ ਲੋਕ ਇੱਥੇ ਆਉਂਦੇ ਉਹਨਾਂ ਨੂੰ ਕੀ ਅਪੀਲ ਕਰੋਗੇ? ਕਿਉਂਕਿ ਪਾਣੀ ਅੰਦਰ ਪਤਾ ਨਹੀਂ ਕੀ ਕੁਛ ਹੈਗਾ, ਕੀ ਅਪੀਲ ਉਹਨਾਂ ਨੂੰ ਕਰੋਗੇ?
ਸਰ, ਲੋਕਾਂ ਨੂੰ ਇਹੀ ਅਪੀਲ ਹੈ ਕਿ ਅ, ਜੋ ਵੀ ਗਣਪਤੀ ਵਿਸਰਜਨ ਕਰਦੇ ਨੇ ਉਹ ਬਹੁਤ ਧਿਆਨ ਨਾਲ ਕਰਨਾ ਚਾਹੀਦਾ ਹੈ ਔਰ ਬਹੁਤ ਡੂੰਘਾਈ ਤੱਕ ਨਹੀਂ ਜਾਣਾ ਚਾਹੀਦਾ, ਕਿਉਂਕਿ ਤੈਰਾਕ ਬਹੁਤ ਜ਼ਿਆਦਾ ਹੈਲਪ ਕਰ ਰਹੇ ਨੇ। ਪਰ ਕੋਸ਼ਿਸ਼ ਤਾਂ ਸਾਡੀ ਵੀ, ਅਸੀਂ ਸਾਰੀ ਸੁਖਮਨੀ ਹਸਪਤਾਲ ਸਾਡੇ ਨਾਲ ਹੈ, ਤਾਂ ਸਾਰੇ ਹਸਪੀਟਲ ਦੀ ਟੀਮ ਸਾਡੇ ਨਾਲ ਹੈ, ਸਾਡੇ ਹੈਲਪ ਫॉर ਨੀਡੀ ਫਾਊਂਡੇਸ਼ਨ ਦੇ ਫਾਊਂਡਰ ਨਾਲ ਨੇ, ਔਰ ਸਾਰੇ ਅਸੀਂ ਇਹੀ ਸੋਚ ਕੇ ਅ, ਮਤਲਬ ਧਿਆਨ ਪੂਰਾ ਧਿਆਨ ਰੱਖ ਰਹੇ ਹਾਂ ਵੀ ਕੋਈ ਵੀ ਪੇਸ਼ੈਂਟ ਸਾਡੇ ਕੋਲ ਐਮਰਜੈਂਸੀ ਆਂਦਾ, ਉਹਨੂੰ ਅਸੀਂ ਐਮਰਜੈਂਸੀ ਟਰੀਟ ਕਰ ਰਹੇ ਹਾਂ ਔਰ ਐਂਬੂਲੈਂਸਾਂ ਦਾ ਅ, ਪੂਰਾ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਵੀ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ ਤਾਂ ਅਸੀਂ ਉਹਨੂੰ ਪ੍ਰੋਪਰ ਮੌਕੇ ਤੇ ਉਹਨੂੰ ਹਸਪੀਟਲ ਲਿਜਾ ਸਕੇ। ਔਰ ਸਾਰੇ ਲੋਕਾਂ ਨੂੰ, ਸਾਰੇ ਦਰਸ਼ਕਾਂ ਨੂੰ ਇਹ ਅਪੀਲ ਹੈ ਸਾਡੀ, ਜਿਹੜੇ ਵੀ ਭਗਤ ਆਉਂਦੇ ਨੇ ਇੱਥੇ, ਉਹ ਬਹੁਤ ਡੂੰਘਾਈ ਤੱਕ ਨਾ ਜਾਣ, ਕਿਉਂਕਿ ਉਹਨਾਂ ਦਾ ਮਤਲਬ ਜਾਨ ਵੀ ਜਾ ਸਕਦੀ ਹੈ ਇਸ ਤਰੀਕੇ ਨਾਲ, ਔਰ ਅ, ਪ- ਉੱਪਰ ਉੱਪਰ ਹੀ ਰਹਿਣ ਔਰ ਜਿਹੜੇ ਵੀ ਤੈਰਾਕ ਹੈਗੇ ਨੇ ਉਹਨਾਂ ਦੀ ਮਦਦ ਦੇ ਨਾਲ ਹੀ, ਉਹਨਾਂ ਦੀ ਹੈਲਪ ਦੇ ਨਾਲ ਹੀ ਉਹ ਵਿਸਰਜਨ ਕਰਨ।
ਜੀ।
ਦੇਖੋ, ਇੱਕ ਸਾਡੇ ਵੱਲੋਂ ਵੀ ਅਪੀਲ ਹੈ ਕਿ ਜਿਹੜਾ ਪਾਣੀ ਹੈ, ਇਹ ਪਾਣੀ ਇਹ ਸਾਡੇ ਘਰਾਂ 'ਚ ਵੀ ਜਾਂਦਾ ਹੈ ਤੇ ਤਿਉਹਾਰਾਂ ਦੇ ਵਿੱਚ, ਜਿਵੇਂ ਗਣੇਸ਼ ਵਿਸਰਜਨ ਵਿੱਚ ਤੇ ਇਹਦੇ ਤਿਉਹਾਰ ਮਨਾਇਆ ਜਾਂਦਾ ਹੈ। ਤੇ ਲੋਕ ਇਹਦੇ ਵਿੱਚ ਦੱਸਿਆ ਕਿ ਕੰਚ ਸੀਗਾ, ਕੰਚ ਵੱਜ ਕੇ ਜਾਂਦੇ ਪੈਰਾਂ ਤੇ, ਪਰ ਇਹਦੇ ਵਿੱਚ ਜਿਹੜੇ ਆਪਾਂ ਲੋਕ ਆਉਂਦੇ ਜਾਂਦੇ ਸਿੱਟ ਦਿੰਦੇ ਆ ਕਿ ਕੋਈ ਫਰਕ ਨਹੀਂ ਪੈਂਦਾ। ਪਰ ਅੱਜ ਦੇਖੋ, ਇਹਨਾਂ ਦੇ ਦੱਸਿਆ ਕਿ ਕਈਆਂ ਦੇ ਸੱਟਾਂ ਵੱਜੀਆਂ, ਕਈਆਂ ਦੇ ਕੰਚ ਵੀ ਵੱਜਿਆ। ਕੰਚ ਇਸ ਕਰਕੇ ਵੱਜਿਆ ਕਿਉਂਕਿ ਸਿੱਟਦੇ ਆਪਾਂ ਇਹਦੇ ਵਿੱਚ। ਤੇ ਸਾਰਿਆਂ ਨੂੰ ਅਪੀਲ ਹੈ ਕਿ ਇਹਦੇ ਵਿੱਚ ਗੰਦਗੀ ਨਾ ਸਿੱਟੋ, ਕੰਚ ਨਾ ਸਿੱਟੋ, ਸਵੱਛ ਪਾਣੀ ਹੈ, ਸਾਡੇ ਘਰਾਂ ਦੇ ਵਿੱਚ ਵੀ ਜਾਂਦਾ ਹੈ ਤੇ ਸੰਸਥਾ ਸਾਡੀ ਹੈਲਪ ਵਾਸਤੇ ਹੈਗੀ ਆ ਮੌਕੇ ਤੇ, ਪਰ ਅਸੀਂ ਆਪ ਵੀ ਧਿਆਨ ਰੱਖੀਏ, ਪ੍ਰੀਕਾਸ਼ਨ ਹੀ ਬਚਾ।
ਅ, ਅ, ਇਹ ਬਸ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਜਿਹੜੇ ਵੀ ਹਸਪਤਾਲ ਦੇ ਬਹੁਤ ਜ਼ਿਆਦਾ ਮਿਹਨਤ ਕਰ ਰਹੀਆਂ ਨੇ ਕੁੜੀਆਂ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ, ਇਹ ਸਟਾਫ ਬਹੁਤ ਮਿਹਨਤ ਕਰ ਰਿਹਾ ਸਵੇਰ ਤੋਂ। ਕਿ- ਕਿੰਨੇ ਕੁ ਪੇਸ਼ੈਂਟ ਦੇਖ ਚੁੱਕੇ ਆਪਾਂ ਅੱਜ?
ਤੁਸੀਂ ਪਹਿਲਾਂ ਨਾਮ ਦੱਸ ਦਿਓ ਆਪਣਾ।
ਦੇਖ ਲਈ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੋਤ ਕੌਰ ਆ।
ਨਾਮ।
ਮੈਂ ਸੁਖ ਲੋਕਲ ਬਠਿੰਡਾ ਦੀ ਆ। ਮੈਂ ਸੁਖਮਨੀ ਹਸਪੀਟਲ ਦੀ ਮੈਡੀਕਲ ਸਟਾਫ ਆ, ਫਾਰਮਾਸਿਸਟ ਹਾਂ ਜੀ ਮੈਂ। ਤੇ ਅਸੀਂ ਸਵੇਰ ਤੋਂ ਵੀਹ ਪੱਚੀ ਪੇਸ਼ੈਂਟ ਦੇਖ ਚੁੱਕੇ ਆ, ਜਿਹ 'ਚ ਕਿ ਵੱਖੋ ਵੱਖ ਪੇਸ਼ੈਂਟ ਆ ਜਿਨ੍ਹਾਂ ਦੇ ਸੱਟਾਂ ਵਗੈਰਾ ਲੱਗੀਆਂ ਹੋਈਆਂ ਪਾਣੀ ਦੇ ਵਿੱਚ ਜਾਣ ਕਰਕੇ। ਕੁਝ ਕੁ ਆਪਣੇ ਮਤਲਬ ਜਿਹੜੇ ਟੀਮ ਮੈਂਬਰਸ ਹੈਗੇ, ਉਹਨਾਂ ਦੇ ਵੀ ਸ਼- ਸੱਟਾਂ ਵਗੈਰਾ ਲੱਗ ਚੁੱਕੀਆਂ, ਕਿਉਂਕਿ ਜਿਹੜੇ ਐਨ ਐਨ ਹਾਂ ਰੈਸਕਿਊ ਟੀਮ ਹੈਗੇ ਆ। ਤੇ ਸਭ ਦੇ ਅਸੀਂ ਮਤਲਬ ਅਸੀਂ ਪ੍ਰੋਪਰ ਸਾਡੇ ਕੋਲ ਹਰੇਕ ਚੀਜ਼ ਦੀ ਫੈਸਿਲਿਟੀ ਹੈਗੀ, ਹਰੇਕ ਮੈਡੀਸਿਨ ਹੈਗੀ ਆ, ਪ੍ਰੋਪਰ ਕੇਅਰ ਫੈਸਿਲਿਟੀਜ਼ ਵੀ ਹੈਗੀਆਂ।
ਉਹ ਜਿਹੜੇ ਲੋਕ ਵਿੱਚ ਸਿੱਟ ਜਾਂਦੇ ਆ ਕੰਚ, ਜਿਵੇਂ ਕੋਈ ਬੋਤਲਾਂ ਸਿੱਟੀਆਂ ਹੋਣਗੀਆਂ, ਟੁੱਟਿਆ ਹੋਊਗਾ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰੋਗੇ ਜੀ?
ਜੀ ਸਰ। ਸਰ, ਇਹੀ ਕਰਾਂਗੇ ਵੀ ਪਾਣੀ ਦੇ ਵਿੱਚ ਸਿਰਫ ਇਹੋ ਜਿਹਾ ਦੀ ਕੋਈ ਵੀ ਚੀਜ਼ਾਂ ਹੈਗੀਆਂ, ਉਹ ਕਿਸੇ ਪਿੱਛੇ ਲੱਗ ਕੇ ਐਵੇਂ ਗੰਦਗੀ ਨਾ ਫੈਲਾਉਣ, ਜਿਹਦੇ ਕਰਕੇ ਗਣਪਤੀ ਵਿਸਰਜਨ ਕਰਕੇ ਜਾਂ ਆਮ ਰੈਸਕਿਊ ਟੀਮਸ ਵਗੈਰਾ ਜਾਂ ਨਹਾ ਰਹੇ ਆ, ਜਾ ਰਹੇ ਅੰਦਰ ਚੈੱਕ ਕਰ ਰਹੇ ਆ, ਉਹਨਾਂ ਦੇ ਕਾਫੀ ਜ਼ਿਆਦਾ ਬਲੇਡਸ ਵਗੈਰਾ ਵੱਜੇ ਆ। ਹੁਣ ਥੋੜ੍ਹੇ ਟਾਈਮ ਪਹਿਲਾਂ ਸਾਡੇ ਓਟੀ ਟੈਕਨੀਸ਼ੀਅਨ ਨੇ ਲੜਕੇ ਆਏ ਹੋਏ ਆ, ਉਹਨਾਂ ਨੇ ਪੱਟੀ ਵਗੈਰਾ ਸਾਰੀ ਕੀਤੀ ਹੈ। ਮਤਲਬ ਲਿਟਰਲੀ ਤੁਸੀਂ ਮੰਨੋਗੇ ਵੀ ਇੱਕ ਇੱਕ ਇੰਚ ਡੂੰਘਾ ਕੱਟ ਹੈ, ਵੀ ਉਹਨਾਂ ਨੂੰ ਇੱਕ ਵਾਰ ਅਸੀਂ ਫਸਟ ਏਡ ਤਾਂ ਦੇਤੀ ਹੈ, ਬਟ ਉਹਨਾਂ ਨੂੰ ਸਟਿਚਸ ਦੀ ਲੋੜ ਵੀ ਹੈ। ਸੋ ਮੈਂ ਇਹ ਅਪੀਲ ਕਰੂੰਗਾ ਵੀ ਜਿੰਨੇ ਵੀ ਆਪਣੇ ਬਠਿੰਡਾ ਦੇ ਸ਼ਹਿਰ ਵਾਸੀ ਹੈਗੇ ਆ, ਉਹ ਇਹਦੇ ਵਿੱਚ ਕੋਈ ਵੀ ਨੁਕੀਲੀ ਚੀਜ਼ ਵਗੈਰਾ ਉਹ ਪਲੀਜ਼ ਨਾ ਸਿੱਟਣਗਾ, ਜਿਹਦੇ ਕਰਕੇ ਕਿਸੇ ਆਮ ਬੰਦੇ ਦੇ ਪੈਰ ਦੇ ਵਿੱਚ ਨੁਕਸਾਨ ਨਾ ਹੋਵੇ, ਜਾਨੀ ਮਾਨੀ ਨੁਕਸਾਨ ਨਾ ਹੋਵੇ।
ਇਹ ਬਹੁਤ ਯੋਗਦਾਨ ਇਹਨਾਂ ਦਾ ਇਸ ਗਣੇਸ਼ ਵਿਸਰਜਨ ਦਾ ਉਤਸਵ ਦੇ ਵਿੱਚ ਇੱਕ। ਇਸ ਕਰਕੇ ਸਾਰਿਆਂ ਨਾਲ ਆਪਾਂ ਇੱਕ ਵਾਰੀ ਇੰਟਰੋਡਕਸ਼ਨ ਜ਼ਰੂਰ ਕਰਾਂਗੇ। ਹਾਂ ਬੇਟਾ, ਤੁਹਾਡਾ ਨਾਮ ਨਾਮ ਦੱਸੋ, ਨਾਮ ਦੱਸੋ।
ਮੇਰਾ ਨਾਮ ਆਰਤੀ ਹੈ, ਆਰਤੀ ਹੈ, ਹਾਂਜੀ ਸਰ।
ਤੁਸੀਂ ਵੀ ਆ ਸੁਖਮਨੀ ਆਪਾਂ
ਨਹੀਂ, ਇਹ ਸਾਡੇ ਮੈਂਬਰਸ ਨੇ,
ਐਨਜੀਓ ਟੀਮ ਦੇ ਸਟਾਫ ਨੇ।
ਮੇਰਾ ਨਾਮ ਸੰਦੀਪ ਕੌਰ ਹੈ।
ਹੋਰ ਵੀ ਸਾਰੇ ਚਲੋ ਪਿੱਛੇ ਹੋ ਗਿਆ।
ਹਾਂਜੀ, ਇਹ ਸਾਡੇ ਆਈਸੀਯੂ।
ਤੁਹਾਡਾ ਨਾਮ?
ਸਰ, ਮੇਰਾ ਨਾਮ ਆਰਜ਼ੂ ਕਥੂਰੀਆ ਹੈ। ਮੈਂ ਹੈਲਪ ਫॉर ਨੀਡੀ ਫਾਊਂਡੇਸ਼ਨ the member ਹਾਂ ਤੇ ਆਪਾਂ ਸਾਰੀ ਟੀਮ ਮਿਲ ਕੇ ਇੱਕ ਬਹੁਤ ਵੱਡਾ ਸਹਿਯੋਗ ਕਰ ਰਹੇ ਹਾਂ ਇਹਨਾਂ ਵਾਸਤੇ, ਤੇ ਜੋ ਵੀ ਆਪਣੀ ਰੈਸਕਿਊ ਟੀਮ ਹੈਗੀ ਆ, ਉਹਨਾਂ ਦੀ ਵੀ ਆਪਾਂ ਪੂਰੀ ਹੈਲਪ ਕਰ ਰਹੇ ਹਾਂ। ਉਹ ਵੀ ਜਨਤਾ ਦੀ ਬਹੁਤ ਵਧੀਆ ਹੈਲਪ ਕਰ ਰਹੇ ਨੇ ਤੇ ਆਪਾਂ ਆਸ਼ਾ ਕਰਦੇ ਹਾਂ ਵੀ ਅੱਗੇ ਵੀ ਕੰਮ ਇੱਦਾਂ ਹੀ ਵਧੀਆ ਚੱਲਦਾ ਜਾਊਗਾ। Thank you.
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜਾ ਇਸ ਜਿਹੜਾ ਅ, ਗਣੇਸ਼ ਵਿਸਰਜਨ ਦਾ ਉਤਸਵ ਹੈ, ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ, ਕਿਉਂਕਿ ਕਿਸੇ ਸੱਟ ਵੱਜ ਜਾਂਦੀ ਹੈ ਤਾਂ ਪੈਰ ਕੱਟਿਆ ਜਾਂਦਾ। ਦੱਸਿਆ ਕਿ ਸਟਿਚਸ ਵੀ ਲੱਗਣ ਵਾਲੇ ਆ, ਕੱਟ ਬਹੁਤ ਵੱਡੇ ਡੂੰਘੇ ਡੂੰਘੇ ਪਏ ਵੇ ਆ, ਤਾਂ ਇਹਨਾਂ ਨੇ ਹੈਲਪ ਫਸਟ ਏਡ ਕਰਤੀ ਆ ਅੱਗੇ। ਪਰ ਲੋਕਾਂ ਨੂੰ ਇਹ ਅਪੀਲ ਹੈ ਕਿ ਆਪਣੇ ਪਾਣੀ ਨੂੰ ਸਾਫ਼ ਰੱਖਣ ਤਾਂ ਕਿ ਇਹੋ ਜਿਹੀਆਂ ਘਟਨਾਵਾਂ ਨਾ ਹੋਣ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।